ਸਰ ਇਸ ਤਰੀਕੇ ਨਾਲ ਪੰਜਾਬ ਸਰਕਾਰ ਨੇ ਲੈਂਡ ਬਿਲਡਿੰਗ ਸਕੀਮ ਨੂੰ ਵਾਪਸ ਲਿਆ ਹੈ ਕਿਸ ਤਰੀਕੇ ਨਾਲ ਬਿਕੋਸ ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਕਿਸਾਨਾਂ ਨੂੰ ਬਧਾਈ ਦੇਣੀ ਚਾਹੁੰਦਾ ਕਿ ਉਹਨਾਂ ਦੀ ਮਿਹਨਤ ਨੂੰ ਬੂਰ ਪਿਆ ਹੈ। ਔਰ ਪੰਜਾਬ ਦੇ ਕਿਸਾਨਾਂ ਦੇ ਨਾਲ ਨਾਲ ਕਾਂਗਰਸ ਪਾਰਟੀ ਦੇ ਉਹਨਾਂ ਵਰਕਰ ਸਾਥੀਆਂ ਨੂੰ ਵੀ ਬਧਾਈ ਦੇਣੀ ਚਾਹੁੰਦਾ ਕਿ ਜਿਨ੍ਹਾਂ ਨੇ ਨਾਲ ਲੜਾਈ ਲੜੀ ਕਿਸਾਨ ਜਥੇਬੰਦੀਆਂ ਦੇ ਨਾਲ ਕਿ ਅੱਜ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈ ਲਿਆ। ਇਹ ਉਸੇ ਤਰ੍ਹਾਂ ਦੀ ਗੱਲ ਹੈ। ਕਹਾਵਤ ਹੈ ਕਿਸੇ ਨੇ ਵੀ ਗੰਡੇ ਵੀ ਖਾਦੇ ਤੇ ਛੱਤਰ ਵੀ ਖਾਦੇ। ਕਹਿਣ ਦਾ ਮਤਲਬ ਇਹ ਕੋਈ ਪਿਆਰ ਤੇ ਮੋਹ ਮੁਹੱਬਤ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਵਾਪਸ ਨਹੀਂ ਲਈ। ਕਿ ਅਚਨਚੇਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਤੇ ਦਿੱਲੀ ਦੀਆਂ ਉਹਨਾਂ ਜਿਹੜੀਆਂ ਇਹਨਾਂ ਦੀਆਂ ਟੀਮਾਂ ਹੈ ਦਿੱਲੀ ਪਾਰਟੀ ਕਿ ਇਹਨਾਂ ਨੂੰ ਪਿਆਰ ਜਾਗਿਆ ਆ ਪੰਜਾਬ ਦੇ ਕਿਸਾਨ ਦੇ ਪ੍ਰਤੀ ਇਹਨਾਂ ਨੂੰ ਇਹ ਗੱਲ ਸਮਝ ਆ ਗਈ ਕਿ ਪੰਜਾਬ ਦੇ ਕਿਸਾਨਾਂ ਨੇ ਤੇ ਪੰਜਾਬ ਦੇ ਲੋਕਾਂ ਨੇ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਸਿਰੇ ਨਹੀਂ ਚੜ੍ਹਣ ਦੇਣਾ ਕਿਉਂਕਿ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀ ਮਾੜੀ ਨੀਅਤ ਨਾਲ ਬਣਾਈ ਗਈ ਸੀ ਇਹਦੇ ਵਿੱਚ ਕੋਈ ਕਿਸਾਨਾਂ ਦੇ ਭਲੇ ਲਈ ਨਹੀਂ ਸੀ ਕੋਈ ਪੰਜਾਬ ਦੇ ਭਲੇ ਲਈ ਨਹੀਂ ਸੀ ਇਹ ਤਾਂ ਕੇਵਲ ਇੱਕ ਪੈਸੇ ਇਕੱਠੇ ਕਰਨ ਦਾ ਜ਼ਰੀਆ ਸੀਗਾ ਇੱਕ ਤਾਂ ਝੂਠੇ ਵਾਦੇ ਪੂਰੇ ਕਰ ਲਾਂਗੇ ਇਸ ਇਸ ਕੰਮ ਦੇ ਰਾਹੀਂ ਦੂਸਰਾ ਆਪਣੀਆਂ ਜੇਬਾਂ ਵੀ گرم ਕਰਨਾ ਸੋ ਇਸ ਕਰਕੇ ਇਹਦੇ ਤੇ ਮਾਨਯੋਗ ਹਾਈ ਕੋਰਟ ਨੇ ਵੀ ਤੱਥਾਂ ਦੇ ਆਧਾਰ ਤੇ ਰੋਕ ਲਾਈ ਔਰ ਬੇਰਾয়া ਦਰੁਸਤ ਆਇਆ ਅਲਟੀਮੇਟਲੀ ਸਰਕਾਰ ਨੂੰ ਇਸ ਗੁੰਗੀ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚ ਗਈ ਕਿ ਸਾਨੂੰ ਲੋਕਾਂ ਦਾ ਵਿਰੋਧ ਚੜ੍ਹਨਾ ਪੈਣਾ ਹੈ ਸਾਡਾ ਵੱਡਾ ਨੁਕਸਾਨ ਹੋ ਜਾਏਗਾ ਇਸ ਕਰਕੇ ਇਹਨਾਂ ਨੇ ਪਾਲਿਸੀ ਵਾਪਸ ਲਈ ਹੈ ਔਰ ਇਸੇ ਤਰ੍ਹਾਂ ਹੀ ਭਾਜਪੀ ਨੇ ਤਿੰਨ ਕਾਲੇ ਕਾਨੂੰਨ ਪੰਜਾਬ ਦੇ ਅੰਦਰ ਲੈ ਕੇ ਆਂਦੇ ਸੀ ਤੇ ਬਾਦਲ ਪਰਿਵਾਰ ਨੇ ਉਹ ਤਿੰਨ ਕਾਲੇ ਕਾਨੂੰਨਾਂ ਦੀ ਅਗਵਾਈ ਕੀਤੀ ਸੀ ਔਰ ਇਹ ਕਹਿਣ ਲੱਗ ਪਏ ਸੀ ਉਹ ਕਾਲੇ ਕਾਨੂੰਨ ਬੜੇ ਚੰਗੇ ਐ ਜਿਵੇਂ ਕਿ ਆਮ ਆਦਮੀ ਪਾਰਟੀ ਨੇ ਕਿਹਾ ਕਿ ਇਹ ਜਿਹੜੇ ਕਾਂਗਰਸ ਦੇ ਲੋਗ ਐ ਜਾਂ ਇਹ ਕਿਸਾਨ ਜੱਤੇ ਬੰਗੀਆਂ ਗੁੰਮਰਾਹ ਕਰ ਰਹੀਆਂ ਐ ਇਹ ਪਾਲਿਸੀ ਬੜੀ ਵਧੀਆ ਲੈਂਡ ਪੂਲਿੰਗ ਪਾਲਿਸੀ ਐ ਜਿਹਦੇ ਨਾਲ ਲੋਕਾਂ ਦਾ ਭਲਾ ਹੋਣਾ ਸੋ ਉਸ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਜੀ ਨੇ ਸਿਫਾਰਤ ਦਿੱਤਾ ਧਰਨਾ ਲਾਇਆ ਔਰ ਉਸ ਸਿਫੇ ਦਾ ਵੀ ਕੋਈ ਫਾਇਦਾ ਨਹੀਂ ਰਿਹਾ ਲੋਕਾਂ ਨੇ ਆਪਦੇ ਮਨ ਦੇ ਵਿੱਚੋਂ ਬੀਜੇਪੀ ਦੇ ਪ੍ਰਤੀ ਤੇ ਅਕਾਲੀਵਲ ਦੇ ਪ੍ਰਤੀ ਅੱਜ ਤੱਕ ਉਹ ਨਫ਼ਰਤ ਕੱਢੀ ਨਹੀਂ ਕਿਉਂਕਿ ਇਹਨਾਂ ਨੇ ਉਹ ਕਾਲੇ ਕਾਨੂੰਨ ਬਣਾਉਣ ਦੇ ਵਿੱਚ ਦਸਤਕਤ ਕੀਤੇ ਸਨ ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਲੋਕ ਕਦੇ ਭੁੱਲਣਗੇ ਨਹੀਂ ਕਿ ਕਿਸਾਨ ਦੇ ਪੁੱਤ ਬਿਆ ਹੋਇਆ ਕਿਸਾਨਾਂ ਦੀ ਜ਼ਮੀਨ ਤੇ ਜਿਹੜਾ ਡਾਕਾ ਮਾਰਨ ਦੀ ਕੋਸ਼ਿਸ਼ ਕਰ ਲਈ ਤਾਂ ਸਮਝ ਲੋ ਡਾਕਾ ਵੱਜ ਗਿਆ ਸੋ ਇਹ ਕਦੇ ਲੋਕਾਂ ਨੇ ਮਾਫ਼ ਨਹੀਂ ਕਰਨਾ ਸੋ ਅਰ ਮੈਂ ਅੱਜ ਪੰਜਾਬ ਦੇ ਕਿਸਾਨਾਂ ਨੂੰ ਪੰਜਾਬ ਜੀਆਂ ਕਿਸਾਨ ਜਥੇਬੰਦੀਆਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਤੇ ਉਹਨਾਂ ਸਾਡੇ ਭਰਾਵਾਂ ਨੂੰ ਜਿਨ੍ਹਾਂ ਨੇ ਇਸ ਅੰਦੋਲਨ ਦੇ ਵਿੱਚ ਆਪਦੀ ਹਾਜ਼ਰੀ ਲਵਾਈ ਮੈਂ ਤਾਂ ਦੇਸ਼ ਦੀ ਲੋਕ ਸਭਾ ਦੇ ਵਿੱਚ ਵੀ ਸਪੀਕਰ ਸਾਹਿਬ ਦੇ ਸਾਹਮਣੇ ਇਸ ਮੁੱਦੇ ਨੂੰ ਚੱਕਿਆ ਸੀ ਅੱਜ ਕਲੀਜੇ ਠੰਡ ਪੈ ਗਈ ਹੈ ਕਿ ਪੰਜਾਬ ਸਰਕਾਰ ਨੇ ਆਪਦਾ ਜਿਹੜਾ ਇਹ ਫਰਮਾਨ ਸੀਗਾ ਅਨਾਈ ਫਰਮਾਨ ਉਹ ਜਨਤਾ ਦਾ ਰੋਬ ਹੀ ਕਿ ਵਾਪਸ ਲੈ ਲਿਆ ਡਰ ਗਿਆ ਮਨ ਸਰਕਾਰ ਦਬਾਉਂਦੀ ਸੀ ਦਬਾਉਂਮੀ ਕਿ ਆ ਘਬराई ਹੋਈ ਸੀ ਡਰ ਰਹੀ ਥੀ ਕੰਬ ਰਹੀ ਥੀ ਘਬराई ਹੋਈ ਸੀ ਅੰਦਰ ਹੀ ਅੰਦਰ ਤਾਂ ਮੰਨ ਡਰ ਰਿਹਾ ਸੀ ਕਿ ਸਾਡੇ ਨਾਲ ਹੋਏਗਾ ਕੀ ਕਿਉਂਕਿ ਇਹ ਉਸੇ ਤਰ੍ਹਾਂ ਦਾ ਅੰਦੋਲਨ ਬੰਦਾ ਜਾ ਰਿਹਾ ਸੀ ਜਿਸ ਤਰੀਕੇ ਨਾਲ ਕਿਸਾਨਾਂ ਨੇ ਮੋਰਚਾ ਦਿੱਲੀ ਦੀਆਂ ਗੁਰੂਆਂ ਤੇ ਲਾਇਆ ਸੀ ਉਨੇ ਇਹ ਸਾਰੇ ਦੀ ਸਾਰੀ ਕਹਾਣੀ ਆਮ ਆਦਮੀ ਪਾਰਟੀ ਦੇ ਗੱਲ ਪੈਣੀ ਸੀ ਇਸ ਕਰਕੇ ਸਰਕਾਰ ਡਰਦੀ ਸੀ ਕਿਸਾਨਾਂ ਦਾ ਜ बड़ा ਗੁੱਸਾ ਹੈ ਕਿਸ ਪ੍ਰਕਾਰ ਪਟਿਆਲੇ ਦੀ ਸਰਹੱਦ ਤੇ ਬੈਠੇ ਲੋਕਾਂ ਦਿੱਲੀ ਜਾਣਾਸੇ ਜਿਹੜੇ ਕਿਸਾਨ ਸੀ ਉਹਨਾਂ ਨੂੰ ਕਿਸ ਤਰ੍ਹਾਂ ਧੱਕਾ ਕੀਤਾ ਗਿਆ ਕੁੱਟਿਆ ਗਿਆ ਮਾਰਿਆ ਗਿਆ ਹਵਾਲਾ ਤੋਕੜੀਸਿਆ ਗਿਆ ਉਹਨਾਂ ਦੇ ਕਰੋੜਾਂ ਰੁਪਏ ਦੇ ਸੰਦ ਤੇ ਟਰੈਕਟਰ ਇਹਨਾਂ ਦੇ ਲੀਡਰਾਂ ਦੇ ਘਰੋਂ ਮਿਲੇ ਇਹ ਗੱਲ ਪੰਜਾਬ ਦਾ ਕਿਸਾਨ ਹੁਣ ਭੁੱਲਦਾ ਨਹੀਂ ਹੈ ਇਸੇ ਕਰਕੇ ਮੈਂ ਕਹਿਆ ਕਿ ਇਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੋਂ ਇਹ ਉਮੀਦ ਨਹੀਂ ਸੀ ਕਿ ਉਹ ਇਸ ਤਰ੍ਹਾਂ ਦਾ ਕੋਈ ਕਾਨੂੰਨ ਬਣਾਉਣਗੇ ਜਿਹਦੇ ਨਾਲ ਪੰਜਾਬ ਦੇ ਛੋਟੇ ਦਰਮਿਆਨੇ ਕਿਸਾਨਾਂ ਨੂੰ ਨੁਕਸਾਨ ਪਹੁੰਚੇਗਾ ਇਹ ਜਿੱਤ ਜਿਹੜੀ ਹੋਈ ਹੈ ਇਹ ਏਕਤਾ ਦੀ ਜਿੱਤ ਹੈ ਇਹ ਪੰਜਾਬ ਦੇ ਕਿਸਾਨ ਦੀ ਜਿੱਤ ਹੈ ਮੈਂ ਦੁਬਾਰਾ ਫੇਰ ਬਹਾਈ ਦਿੰਦਾ ਹਾਂ